ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤਸਵ ਮੌਕੇ ਤੇ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤੜਾਂ ਵੱਲੋਂ ਸਜਾਇਆ ਵਿਸ਼ਾਲ ਨਗਰ ਕੀਰਤਨ। ਸ਼ਹਿਰ ਅੰਦਰ ਵੱਖ-ਵੱਖ ਥਾਵਾਂ ਤੇ ਕੀਤਾ ਭਰਵਾਂ ਸਵਾਗਤ। ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਉਤਸਵ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤੜਾਂ ਵੱਲੋਂ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਦਿਨ ਵੀਰਵਾਰ ਨੂੰ ਸਵੇਰੇ 11 ਵਜੇ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਇਹ ਨਗਰ ਕੀਰਤਨ ਵੱਖ-ਵੱਖ ਬਾਜ਼ਾਰਾਂ ਵਿੱਚ ਹੁੰਦਾ ਹੋਇਆ ਗੁਰਦੁਆਰਾ ਸਾਹਿਬ ਵਿਖੇ ਸਮਾਪਤ ਹੋਇਆ। ਪਾਤੜਾਂ ਤੋਂ ਸਤਪਾਲ ਗਰਗ ਦੀ ਰਿਪੋਰਟ।
ਜਾਖਲ ਰੋਡ ਗੱਗਾ ਸਟੈਂਡ ਹੁੰਦਾ ਹੋਇਆ ਵਾਪਸੀ ਭਗਤ ਸਿੰਘ ਚੌਕ, ਭਗਤ ਸਿੰਘ ਚੌਕ ਤੋਂ ਸਾਰੇ ਬਾਜ਼ਾਰ ਵਿੱਚ ਸਬਰੀ ਰੋਡ ਪੇਟੀਆਂ ਤੋਂ, ਉਸ ਤੋਂ ਬਾਅਦ ਟਰੱਕ ਯੂਨੀਅਨ, ਜਿੱਥੇ ਆਪਾਂ ਅੱਧਾ ਪੌਣੇ ਘੰਟੇ ਦਾ ਵਿਸ਼ਰਾਮ ਕਰਦੇ ਹਾਂ। ਉਸ ਤੋਂ ਬਾਅਦ ਵਾਪਸੀ ਢਲਿਆਲ ਰੋਡ ਪਿੰਡ ਹੋ ਕੇ ਵਾਪਸੀ ਗੁਰਦੁਆਰਾ ਸਾਹਿਬ ਆਏਗੀ। ਸਾਰੇ ਸੰਗਤਾਂ, ਸੇਵਾ ਲੋਕਾਂ ਨੂੰ ਸੰਸਥਾਵਾਂ ਰਸਤੇ ਵਿੱਚ ਮਾਨ ਸਨਮਾਨ ਕਰਦੀਆਂ ਨੇ, ਉਹ ਆਪਣੇ ਟਾਈਮ ਦੇਖ ਲੈਣ ਵੀ ਕਿੰਨੇ ਕੁ ਵਜੇ ਨਗਰ ਕੀਰਤਨ ਨੂੰ ਪਹੁੰਚਣਾ ਹੈ। ਸੋ ਟੈਂਪੂ ਜਿਹੜੇ ਵੀਰਾਂ ਦਾ ਵੀ ਬਹੁਤ ਬਹੁਤ ਗੁਰਦੁਆਰਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਕਰਦੇ ਹਾਂ। ਤੇ ਜਿਸ ਤਰ੍ਹਾਂ ਸੰਗਤਾਂ ਸੇਵਾ ਕਰਦੀਆਂ ਨੇ, ਸੱਚੇ ਪਾਤਸ਼ਾਹ ਮਿਹਰਾਂ ਕਰਦੇ ਇਹਨਾਂ ਦੇ ਉੱਤੇ, ਇਹਨਾਂ ਦੇ ਕਾਰੋਬਾਰਾਂ ਦੇ ਉੱਤੇ, ਇਹਨਾਂ ਦੇ ਬਿਜ਼ਨਸ ਉੱਤੇ, ਇਹਨਾਂ ਦੇ ਗੱਡੀਆਂ ਉੱਤੇ, ਇਸੇ ਤਰ੍ਹਾਂ ਰਹਿਮਤਾਂ ਕਰਦੇ ਰਹਿਣ।
ਸੁਚੱਜੇ ਢੰਗ ਨਾਲ।
ਕਰਾ ਦੇ ਮਾੜਾ ਜਿਹਾ, ਕਰਾ ਦੇ।
ਸਾਰੀਆਂ ਸੰਗਤਾਂ ਜੋ ਮਾਰਕੀਟ ਦੇ ਵਿੱਚ ਹੈ।
ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਹੈ। ਮੈਂ ਬੇਨਤੀ ਕਰਦਾ ਸਰਦਾਰ ਰਣਜੀਤ ਸਿੰਘ ਜੀ ਨੂੰ, ਗੁਰਮੀਤ ਸਿੰਘ ਨੂੰ ਬੇਨਤੀ ਕਰਦਾ ਕਿ ਤੁਹਾਡੇ ਖੜੇ ਨੇ ਉਹ ਸੰਗਤਾਂ ਦਾ। ਇਹ ਪ੍ਰੋਗਰਾਮ ਗੁਰਬਾਣੀ ਲਾਈਵ ਪਾਤੜਾਂ, ਜਿਹੜਾ ਆਪਣਾ ਗੁਰੂ ਘਰ ਦਾ ਚੈਨਲ ਹੈ, ਉਹਦੇ ਤੋਂ ਵੀ ਲਾਈਵ ਚੱਲ ਰਿਹਾ ਹੈ। ਸੋ ਸਾਰੀਆਂ ਸੰਗਤਾਂ ਹਰਿਆ ਬਹੁਤ ਬਹੁਤ ਧੰਨਵਾਦ ਜੀ ਸਾਜ਼ ਵਾਹਿਗੁਰੂ ਦਾ। ਓਂਕਾਰ ਗ੍ਰਾਈਂਡਰ ਜੋ ਕਿ ਸਾਡੇ ਬਲਵੰਤ ਸਿੰਘ ਜੀ ਸਮਰਾ, ਜੋ ਬਹੁਤ ਹੀ ਗੁਰੂ ਘਰ ਦੇ ਪ੍ਰੇਮੀ ਸਨ ਤੇ ਇਸ ਗੁਰੂ ਘਰ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਗੁਰੂ ਘਰ ਬਣਾਉਣ ਵਾਸਤੇ ਜਾਂ ਗੁਰੂ ਘਰ ਦੀ ਸੇਵਾ ਵਾਸਤੇ। ਉਹ ਹੁਣ ਸਾਡੇ ਘਰ ਵਿੱਚ ਨਹੀਂ, ਪਰ ਉਹਨਾਂ ਦਾ ਪਰਿਵਾਰ ਸਾਰਾ ਇਹ ਸੇਵਾ ਉਸੇ ਤਰ੍ਹਾਂ ਨਿਭਾਉਂਦਾ ਆ ਰਿਹਾ ਜਿਸ ਤਰ੍ਹਾਂ ਉਹ ਨਿਭਾਉਂਦੇ ਸੀ। ਤੇ ਸਾਰੀ ਮਾਰਕੀਟ ਦਾ, ਗੁਰਮੀਤ ਸਿੰਘ ਜੀ ਹੋਰਾਂ ਦਾ ਤੇ ਗੁਰਮੀਤ ਸਿੰਘ ਜੀ ਦੇ ਸੁਪੁੱਤਰਾਂ ਦਾ, ਬੂਟਾ ਸਿੰਘ ਜੀ ਬੱਤਰਾ ਦਾ, ਕਿਰਪਾਲ ਸਿੰਘ ਪਾਲੀ ਤੇ ਹੋਰ ਸਾਰੀ ਜਿੰਨੀ ਵੀ ਇਹ ਮਾਰਕੀਟ ਹੈ, ਸਭ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ।
ਹਰਿ ਆਪੇ ਸਭ ਘਟ ਭੋਗਦਾ ਮੇਰੇ ਗੋਬਿੰਦਾ।
ਅੱਜ ਦਾ ਇਹ ਨਗਰ ਕੀਰਤਨ ਹੈ, ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਦੇ ਵਿੱਚੋਂ ਜਿਹੜੀ ਇਹਦੀ ਸ਼ੋਭਾ ਯਾਤਰਾ ਨਿਕਲੂਗੀ, ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਨੂੰ ਸਮਰਪਿਤ ਹੈ ਇਹ। ਅੱਜ ਸ਼ਹਿਰ ਦੇ ਵੱਖ-ਵੱਖ ਅਦਾਰਿਆਂ ਦੇ ਵਿੱਚ ਵੱਖ-ਵੱਖ ਭਾਈਚਾਰਿਆਂ ਨੇ ਲੰਗਰ ਲਾਏ ਹੈ, ਤਾਂ ਜੋ ਕਿ ਸਵੇਰੇ ਹੁਣ 11 ਵਜੇ ਦੀ ਰਵਾਨਗੀ ਹੈ। ਇੱਥੋਂ ਹੁੰਦਾ ਹੋਇਆ 90 ਫੁੱਟੀ ਤੇ ਉੱਥੇ ਕਾਰ ਐਸੋਸੀਏਸ਼ਨ ਵੱਲੋਂ ਲੰਗਰ ਹੈ, ਫਿਰ ਡਿਪਟੀ ਸਾਹਿਬ ਦੇ ਦਫ਼ਤਰ, ਫਿਰ ਨਗਰ ਕੌਂਸਲ ਵੱਲੋਂ, ਐਮਐਲਏ ਸਾਹਿਬ ਦੇ ਦਫ਼ਤਰ, ਵੱਖ-ਵੱਖ ਲਾ ਕੇ ਲਾਸਟ ਟਰੱਕ ਯੂਨੀਅਨ ਵੱਲੋਂ ਲੰਗਰ ਲਾਇਆ ਜਾਂਦਾ। ਹਰ ਤਰ੍ਹਾਂ ਬਹੁਤ ਸ਼ਰਧਾ ਨਾਲ ਹਿੰਦੂ ਸਿੱਖ ਸਾਰੇ ਇਕੱਠੇ ਹੋ ਕੇ ਇਸ ਸਾਲ ਦਾ ਜਿਹੜਾ ਦਿਨ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਦਾ, ਸਰਬੰਸਦਾਨੀ ਦਾ, ਸਾਰੇ ਬੜੇ ਉਤਸ਼ਾਹ ਨਾਲ ਮਨਾਉਂਦੇ। ਨੌਜਵਾਨਾਂ ਨੂੰ ਇਹ ਮੈਸੇਜ ਹੈ ਵੀ ਸਾਰੇ ਤੁਸੀਂ ਨੋਟ ਵੀ ਕਰੋਗੇ, ਨੌਜਵਾਨ ਆਪ ਤੁਸੀਂ ਦੇਖੋਗੇ ਅੱਗੇ ਝਾੜੂ ਦੀ ਸੇਵਾ ਕਰ ਰਹੇ ਨੇ, ਸਿੱਖੀ ਵੱਲ ਜਾ ਰਹੇ ਨੇ। ਇੰਨਾ ਮਹਾਰਾਜ ਦੀ ਕਿਰਪਾ ਹੈ ਕਿ ਗੁਰੂ ਗੋਬਿੰਦ ਸਿੰਘ ਦੇ ਇਸ ਜਨਮ ਦਿਨ ਨੂੰ ਸਮਰਪਿਤ ਹੋ ਕੇ ਸਾਰੇ ਸਾਡੇ ਭਾਈਚਾਰੇ 'ਚ ਸ਼ਿਵ ਮੰਦਿਰ ਵੱਲੋਂ ਦੇਖੋਗੇ ਵੀ ਐਡਾ ਵੱਡਾ ਲੰਗਰ ਲਾਇਆ ਜਾਂਦਾ ਹੈ। ਇੱਥੇ ਜਾਤ ਪਾਤ ਤੋਂ ਉੱਪਰ ਉੱਠ ਕੇ ਇਹ ਸ਼ੋਭਾ ਯਾਤਰਾ ਦੀ ਸ਼ੋਭਾ ਵਧਾਈ ਜਾਂਦੀ। ਅੱਜ ਦੇ ਨਗਰ ਕੀਰਤਨ ਦੀ ਇਹ ਵਿਸ਼ੇਸ਼ ਤੌਰ ਤੇ ਰਸਮ ਹੈ ਜਿਹੜੀ ਉਹ ਕਰੀ ਜਾ ਰਹੀ ਹੈ। ਸਾਡੇ ਹਲਕੇ ਦੇ ਬਹੁਤ ਹੀ ਪਿਆਰੇ ਐਮਐਲਏ ਕੁਲਵੰਤ ਸਿੰਘ ਜੀ ਅੱਜ ਉਹ ਆਪਣੇ ਕਰ ਕਮਲਾਂ ਨਾਲ ਕਰਨਗੇ ਮਹਾਰਾਜ ਦੀ ਜਿਹੜੀ ਬੀੜ ਨੂੰ ਲਿਆ ਕੇ, ਤਾਂ ਜੋ ਕਿ ਇੱਥੋਂ ਪੰਜ ਪਿਆਰਿਆਂ ਦਾ ਸਨਮਾਨ ਕਰਕੇ ਇਹਨੂੰ ਰਵਾਨਗੀ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਣੇ ਪਾਤੜਾਂ ਸ਼ਹਿਰ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਅਵਤਾਰ ਦਿਹਾੜਾ ਮਨਾਇਆ ਜਾ ਰਿਹਾ ਹੈ, ਜੋ ਕਿ ਸੰਗਤਾਂ ਦੇ ਬਹੁਤ ਹੀ ਵਧੀਆ ਉਤਸ਼ਾਹ ਨਾਲ ਤੇ ਉਪਰਾਲੇ ਨਾਲ ਹਰ ਸਾਲ ਦੀ ਤਰ੍ਹਾਂ ਅੱਜ ਵਿਸ਼ਾਲ ਨਗਰ ਕੀਰਤਨ ਪਾਤੜਾਂ ਸ਼ਹਿਰ ਵਿੱਚ ਦੀ ਹੁੰਦਾ ਹੋਇਆ, ਸਾਰੇ ਸ਼ਹਿਰ ਵਿੱਚ ਦੀ ਹੁੰਦਾ ਹੋਇਆ ਸ਼ਾਮ ਨੂੰ ਗੁਰਦੁਆਰਾ ਵਾਪਸੀ ਹੋਣੀ ਆ ਉਹਦੀ ਜੀ। ਤੇ ਇਹ ਜੋ ਨਗਰ ਕੀਰਤਨ ਹੈ, ਇਹ ਜਨਮ ਦਿਹਾੜੇ ਨੇ, ਇਹ ਉਸ ਮਹਾਨ ਸ਼ਖਸੀਅਤ ਸਰਬੰਸਦਾਨੀ, ਜਿਨ੍ਹਾਂ ਨੇ ਸਾਰਾ ਪਰਿਵਾਰ ਹੀ ਕੌਮ ਦੇ ਲੇਖੇ ਲਾਇਆ, ਉਹਨਾਂ ਦੀਆਂ ਯਾਦਾਂ ਜਨਮ ਦਿਨ ਉਹਨਾਂ ਦੇ ਮਨਾਏ ਜਾਂਦੇ ਨੇ। ਸੋ ਸਾਨੂੰ ਇਸ ਪ੍ਰੋਗਰਾਮ ਤੋਂ ਇਹ ਸਿੱਖਿਆ ਵੀ ਲੈਣੀ ਚਾਹੀਦੀ ਹੈ ਕਿ ਅਸੀਂ ਜਿਸ ਤਰ੍ਹਾਂ ਉਹਨਾਂ ਨੇ ਕੌਮ ਵਾਸਤੇ, ਇੱਕ ਸਿੱਖੀ ਵਾਸਤੇ, ਦੇਸ਼ ਵਾਸਤੇ ਆਪਣਾ ਸਾਰਾ ਪਰਿਵਾਰ ਵਾਰਿਆ, ਸਾਨੂੰ ਵੀ ਉਹਨਾਂ ਦੇ ਪਦ ਚਿੰਨ੍ਹਾਂ ਤੇ ਚੱਲਦੇ ਹੋਏ ਉਹਨਾਂ ਦੇ ਸੰਦੇਸ਼ਾਂ ਨੂੰ ਮੰਨਣਾ ਚਾਹੀਦਾ ਹੈ। ਤੇ ਅਸੀਂ ਵੀ ਬਾਕੀ ਸਾਰੇ ਜਿੰਨੇ ਸਾਡੇ ਨੌਜਵਾਨ ਨੇ, ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਰਹਿਤ ਰਹੋ, ਗੁਰੂ ਵਾਲੇ ਬਣੋ। ਤੇ ਇਹ ਸ਼ਬਦ ਜਿਹੜੇ ਕੀਰਤਨ ਸਾਰੇ ਹੁੰਦੇ ਹੋਏ ਜਾਣਗੇ, ਉਹਨਾਂ ਦਾ ਲਾਹਾ ਲੈਣ।
ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਾਹਿਬੇ ਕਮਾਲ, ਉਹਨਾਂ ਦਾ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਅੱਜ ਪੂਰੇ ਸ਼ਹਿਰ ਵਿੱਚ ਦੀ, ਪਿੰਡ ਵਿੱਚ ਦੀ ਨਗਰ ਕੀਰਤਨ ਕੱਢਿਆ ਜਾ ਰਿਹਾ ਤੇ ਲੋਕਾਂ ਦਾ, ਸੰਗਤਾਂ ਦਾ ਉਤਸ਼ਾਹ ਹੈ। ਤੁਹਾਡੇ ਸਾਹਮਣੇ ਹੀ ਆ ਵੀ ਟਰਾਲੀਆਂ ਭਰ ਭਰ ਕੇ ਸੰਗਤ ਪੈਦਲ ਵੀ ਬਹੁਤ ਸ਼ਰਧਾ ਨਾਲ ਜਾ ਰਹੀ ਆ ਤੇ ਧੂਮਧਾਮ ਨਾਲ ਮਨਾ ਰਹੇ ਆ ਤੇ ਲੰਗਰ ਵੀ ਬੜੇ ਲੱਗੇ ਹੋਏ ਆ।